ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸਿੰਘ ਅਟਵਾਲ ਤੇ ਤੁਸੀਂ ਦੇਖ ਰਹੇ ਹੋ A B Punjab T V। ਅੱਜ ਅਸੀਂ ਫੁੱਲਾਂ ਦੇ ਮੇਲੇ ਤੇ ਪਹੁੰਚੇ ਹਾਂ bathinda ਏ, ਤਾਂ ਇੱਕ ਵੱਖਰੀ ਤਰ੍ਹਾਂ ਦੀ ਸਟਾਲ ਦੇਖੀ ਜਿੱਥੇ ਵੀਰ ਆਪਣੇ ਬਣਾਏ ਹੋਏ ਜਿਹੜੇ ਪ੍ਰੋਡਕਟ ਨੇ ਉਹ ਵੇਚ ਰਹੇ ਨੇ ਔਰ ਇੱਕ ਡਿਫਰੈਂਟ ਤਰ੍ਹਾਂ ਦੇ, ਇੱਕ ਵੱਖਰੇ ਤਰ੍ਹਾਂ ਦੇ ਪ੍ਰੋਡਕਟ ਨੇ ਇਹਨਾਂ ਦੇ ਔਰ ਬੜੇ ਲੋਕਾਂ ਦੇ ਵਿੱਚ ਵੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਉਹ ਇਹਨਾਂ ਦੇ ਪ੍ਰੋਡਕਟਾਂ ਦੇ ਵਿੱਚ ਖਾਸ ਤਵੱਕੋ ਦੇ ਰਹੇ ਨੇ। ਸੋ ਵੀਰ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ
ਸਤਿ ਸ਼੍ਰੀ ਅਕਾਲ ਬਾਈ ਸੁਖਵਿੰਦਰ, ਸ਼ੁਕਰੀਆ ਤੁਹਾਡਾ ਪਹੁੰਚਣ ਤੇ ਬਾਈ ਜੀ।
ਹੈ। ਕਿ ਆਪਣਾ ਕੀ ਨਾਮ ਹੈ ਜੀ ਔਰ ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਆ, ਸਾਨੂੰ ਦੱਸੋ।
ਮੇਰਾ ਨਾਮ ਬਾਈ ਜੀ ਗੁਰਵਿੰਦਰ ਸਿੰਘ, ਪਿੰਡ ਬੀਰੋਕੇ ਕਲਾਂ, ਡਿਸਟ੍ਰਿਕਟ ਮਾਨਸਾ ਜੀ।
ਅਹ ਬਾਈ ਇਹ ਜਿਹੜਾ ਤੁਸੀਂ ਕੰਮ ਕਰਿਆ, ਕਿੱਥੋਂ ਆਈਡੀਆ ਆਇਆ ਕਿ ਅਸੀਂ ਆਪਣਾ ਪ੍ਰੋਡਕਟ ਬਣਾ ਕੇ ਇਹ ਲੋਕਾਂ ਦੇ ਵਿੱਚ ਲੈ ਕੇ ਜਾਈਏ?
ਹਾਂਜੀ, ਅਸਲ ਬਾਈ ਇਹ ਆਪਾਂ ਜਾਂਦੇ ਹਾਂ ਦੋ ਹਜ਼ਾਰ ਵੀਹ ਚ ਪਿੱਛੇ ਹੈ ਨਾ, ਉਦੋਂ ਜਦੋਂ ਲੋਕਡਾਊਨ, ਉਦੋਂ ਕਰੋਨਾ ਵਗੈਰਾ ਚੱਲਿਆ ਹੈ ਨਾ, ਉਦੋਂ ਹਰੇਕ ਦੇ ਮਨ 'ਚ ਜਿਹੜਾ ਕੋਈ ਥੋੜ੍ਹਾ ਬਹੁਤਾ ਵੀ ਸੋਚਦਾ ਸੀ ਵੀ ਆਪਾਂ ਕੀ ਖਾਂਦੇ ਹਾਂ, ਕਿੱਦਾਂ ਦੀਆਂ ਬਿਮਾਰੀਆਂ ਨੇ, ਕੀ ਗੱਲਬਾਤ ਹੈ ਨਾ।
ਹੂੰ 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 ਹੂੰ
ਮੈਂ ਉਦੋਂ ਸੋਚਿਆ ਵੀ ਆਪਾਂ ਅਨਾਜਾਂ 'ਤੇ ਕਿਉਂ ਨਾ ਜਿਹੜੇ ਆਪਣੇ ਪੁਰਾਣੇ ਅਨਾਜ ਆਪਾਂ ਭੁਲਾਈ ਬੈਠੇ ਹਾਂ, ਉਹ ਭੁਲਾਈ ਬੈਠੇ ਹਾਂ, ਠੀਕ ਹੈ।
ਮੂਲ ਅਨਾਜ ਜਿਹਨੂੰ ਆਪਾਂ ਕਹਿੰਦੇ। ਹੂੰ ਹੂੰ
ਜਿਹੜੇ ਨਵੇਂ ਹੁਣ ਮਾਰਕੀਟ 'ਚ ਅਨਾਜ ਆਏ ਹੋਏ ਨੇ ਨਾ, ਉਹਨਾਂ ਦੀ ਆਪਾਂ ਮਤਲਬ ਕੁਆਂਟਿਟੀ ਤਾਂ ਵਧਾਈ ਜਾਂਦੇ ਹਾਂ ਵੀ ਕਿੱਲੇ 'ਚੋਂ ਸੱਤਰ ਮਣ ਕੱਢ ਲਿਆ, ਸੱਠ ਮਣ ਕੱਢ ਲਿਆ, ਪਰ ਜਿਹੜੀ ਨਿਊਟ੍ਰੀਸ਼ਨ ਵੈਲਿਊ ਉਹ ਖਤਮ ਹੈ, ਠੀਕ ਹੈ।
ਹੂੰ ਹੂੰ ਹੂੰ
ਵੀ ਆਪਾਂ ਮੈਂ ਪੁਰਾਣੇ ਅਨਾਜਾਂ 'ਤੇ ਕੁਦਰਤੀ ਮੈਂ ਸਰਚ ਮਾਰਨੀ ਸ਼ੁਰੂ ਕਰਤੀ।
ਹੂੰ ਹੂੰ
ਮੈਂ ਡਾਕਟਰ ਖਾਦਰ ਵਲੀ ਨੂੰ ਸੁਣਿਆ ਫਿਰ, ਠੀਕ ਹੈ, ਉਹ ਮੂਲ ਅਨਾਜਾਂ ਦੀ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈਗਾ।
ਹੂੰ
ਫਿਰ ਆਪਣਾ ਡਾਕਟਰ ਅਮਰ ਯਾਰ ਆ ਗਏ ਪਟਿਆਲੇ ਵਾਲੇ, ਉਹਨਾਂ ਨੂੰ ਸੁਣਿਆ ਮੈਂ।
ਹੂੰ ਹੂੰ
ਫਿਰ ਮਨ ਮੇਰੇ ਮਨ 'ਚ ਚਿਣਗੀ ਜਾਗੀ ਵੀ ਆਪਾਂ ਯਾਰ ਖੇਤੀ ਕਰਕੇ ਦੇਖੀਏ।
ਹੂੰ
ਠੀਕ, ਖੇਤੀ ਇੱਕ ਬਟਾਲੇ ਤੋਂ ਕਿਸਾਨ ਨੇ ਗੁਰਮੁਖ ਸਿੰਘ, ਆਪਣੇ ਭਰਾ ਹੀ ਨੇ ਉਹ, ਅਤੇ ਉਹਨਾਂ ਨੇ ਸ਼ੁਰੂ ਕੀਤੀ ਹੋਈ ਅਸਲ ਜਿਹੜੇ ਜਨਮਦਾਤਾ ਦੀਵਾਰ ਤੋਂ ਜਿਹੜਾ ਸ਼ੁਰੂ ਕੀਤਾ ਇਹ ਮੂਲ ਅਨਾਜਾਂ ਦੀ ਖੇਤੀ, ਉਹਨਾਂ ਤੋਂ ਸ਼ੁਰੂ ਹੋਈ ਹੈਗੀ।
ਹੂੰ ਹੂੰ ਓਕੇ।
ਫਿਰ ਮੈਨੂੰ ਉਹਨਾਂ ਤੋਂ ਪਨੀਰੀ ਮਿਲੀ ਥੋੜ੍ਹੀ, ਜਿਵੇਂ ਆਪਾਂ ਬਾਰਾਂ ਬਾਈ ਬਾਰਾਂ ਫੁੱਟ ਦੀ ਜਗ੍ਹਾ 'ਚ ਉਨੀ ਕੁ ਪਨੀਰੀ ਮਿਲ ਗਈ ਮੈਨੂੰ, ਪੰਜ ਚਾਰ ਗੁੱਛੀਆਂ ਹੀ ਹੈ ਨਾ।
ਹੂੰ ਹੂੰ ਹੂੰ
ਮੈਂ ਉਹ ਪਨੀਰੀ ਦਾ ਬੀਜ ਸਾਂਭ ਲਿਆ ਬਈ ਅਗਲੀ ਵਾਰ।
ਹੂੰ
ਫਿਰ ਅਗਲੀ ਵਾਰ ਮੈਂ ਛੇ ਕਨਾਲਾਂ ਸਿੱਧੀਆਂ ਬੀਜ ਲਈਆਂ। ਫਿਰ ਛੇ ਕਨਾਲਾਂ ਤੋਂ ਬਾਅਦ ਮੇਰੇ ਕੋਲ ਹੋ ਗਿਆ ਅੱਠ ਦਸ ਕੁਇੰਟਲ ਬੀਜ ਹੋ ਗਿਆ ਸਾਰਾ ਕੁਛ ਹੀ।
ਹੂੰ
ਮੈਂ ਇਹਨਾਂ ਦਾ ਖਿਲਾਰ ਵੀ ਨਹੀਂ ਸਕਦਾ, ਨਾ ਵੇਚ ਸਕਦਾ ਜੀ, ਨਾ ਉਹਨੂੰ ਕਦੇ ਵੰਡ ਸਕਦਾ ਜੀ, ਨਾ ਵਿਕ ਸਕਦਾ ਜੀ ਮੇਰਾ ਉਹ।
ਹੂੰ
ਫਿਰ ਉਹ 'ਚ ਮੈਨੂੰ ਦਿੱਕਤ ਆਈ, ਖਾ ਵੀ ਨਹੀਂ ਸਕਦੇ ਸੀ ਇੰਨਾ ਦਸ ਬਾਰਾਂ ਕੁਇੰਟਲ, ਕਿਉਂਕਿ ਅਨਾਜ ਥੋੜ੍ਹਾ ਜਿਹਾ ਪਹਿਲੀ ਵਾਰ ਸਖਤ ਹੁੰਦਾ ਵੀ ਖਾਣਾ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈਗੀ, ਪਰ ਹੈਗਾ ਬਹੁਤ ਵਧੀਆ ਹੁੰਦਾ ਜਿਹੜੀ ਇਹਦੀ ਨਿਊਟ੍ਰੀਸ਼ਨ ਵੈਲਿਊ ਹੈਗੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਅਤੇ ਫਿਰ ਇਹਨੂੰ ਮੇਰਾ ਇੱਕ ਸਾਲ ਪਿਆ ਰਿਹਾ ਉਹ ਵੀ ਦੋ ਹਜ਼ਾਰ ਇੱਕੀ ਸਾਲ ਵਾਲਾ।
ਓਕੇ।
ਫਿਰ ਦੋ ਹਜ਼ਾਰ ਬਾਈ 'ਚ ਆ ਕੇ ਮੇਰੇ ਆਪਣਾ ਸਾਡੇ ਨੇ ਕਿ ਖੇ ਆਪਣਾ ਬਾਗਬਾਨੀ ਅਫਸਰ ਵਿਪੇਸ਼ ਜੀ ਸੀਗੇ, ਮੇਰੀ ਉਹਨਾਂ ਨਾਲ ਗੱਲਬਾਤ ਜਾਂਦਾ ਆਉਂਦਾ ਰਿਹਾ ਸੀ ਮੈਂ।
ਹੂੰ
ਮੈਂ ਕਿਹਾ ਐਂ ਕਰਕੇ ਪਿਛਲੇ ਅਨਾਜ ਵੀ ਪਏ ਨੇ ਤੇ ਐਤਕੀ ਫੇਰ ਮੈਂ ਛੇ ਛੇ ਕਨਾਲਾਂ ਫੇਰ ਬੀਜ ਲਿਆ, ਮੈਂ ਹਟਿਆ ਨਹੀਂ ਮੈਂ।
ਹੂੰ
ਤੇ ਉਹ ਕਹਿੰਦਾ ਵੀ ਇਹ ਤੋਂ ਕੋਈ ਪ੍ਰੋਡਕਟ ਤਿਆਰ ਕਰਕੇ ਦੇਖ।
ਹੂੰ
ਮੇਰੇ ਕੁਦਰਤੀ ਮੈਂ ਕਿਤੇ ਸੁਣਿਆ ਹੋਇਆ ਸੀ ਬਿਸਕੁਟ ਵੀ ਇਹ ਤੋਂ ਬਣ ਜਾਂਦੇ ਨੇ। ਮੈਂ ਬਈ ਬਿਸਕੁਟ ਤਿਆਰ ਕੀਤੇ ਇਹ ਤੋਂ ਤੇ ਕਰਵਾ ਕੇ ਉਹ ਜਦੋਂ ਖਾਧੇ, ਪੰਜ ਚਾਰ ਨੂੰ ਦਸ ਨੂੰ ਦੋਸਤਾਂ ਨੂੰ ਖਵਾਏ, ਬਹੁਤ ਵਧੀਆ।
ਹੂੰ
ਉਹ ਦੂਸਰਿਆਂ ਨੂੰ ਕਣਕ ਵਾਲਿਆਂ ਨੂੰ ਜਾਂ ਮੈਦੇ ਵਾਲਿਆਂ ਨਾਲੋਂ ਬਿਲਕੁਲ ਹੀ ਵੱਖਰੇ। ਫਿਰ ਉਹ ਉਹ ਉਦੋਂ ਮੈਂ ਖੰਡ 'ਚ ਤਿਆਰ ਕਰਵਾਏ, ਖੰਡ ਤੇ ਮਤਲਬ ਦੇਸੀ ਘਿਓ ਵੀ ਨਹੀਂ ਸੀ, ਡਾਲਡੇ 'ਚ ਤਿਆਰ ਕਰਵਾਏ। ਫਿਰ ਇਹ ਅਸੀਂ ਸੋਚਿਆ ਵੀ ਯਾਰ ਵੀ ਰਾਗੀ ਦੇ ਕੋਧਰੇ ਇੰਨੇ ਵਧੀਆ ਅਨਾਜ ਨੇ ਵੀ ਆਪਾਂ ਕਿਉਂ ਨਾ ਪੁਰਾਤਨ ਤਰੀਕੇ ਨਾਲ ਪੂਰੇ ਵਧੀਆ ਢੰਗ ਨਾਲ ਮਤਲਬ ਇਹਨਾਂ ਨੂੰ ਤਿਆਰ ਕਰੀਏ ਬਿਸਕੁਟਾਂ ਨੂੰ। ਫਿਰ ਅਸੀਂ ਰਾਗੀ ਦੇ ਕੋਧਰੇ ਦੇ ਦੇਸੀ ਘਿਓ ਤੇ ਸ਼ੱਕਰ 'ਚ ਤਿਆਰ ਕੀਤੇ ਬਈ ਉਹਨਾਂ ਦੀ। ਫਿਰ ਤੁਸੀਂ ਐਂ ਲਾ ਲਓ ਸੋਸ਼ਲ ਮੀਡੀਆ ਤੇ ਜਿਵੇਂ ਕਹਿੰਦੇ ਤਰਸੱਲੀ ਮੱਚ ਗਈ ਹੈ ਨਾ, ਸੋਸ਼ਲ ਮੀਡੀਆ ਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਸਪੋਰਟ ਮਿਲੀ ਹੈ ਨਾ। ਜੇ ਪਿੰਡ 'ਚੋਂ ਉੱਠ ਕੇ ਕਿਸੇ ਨੇ ਮਤਲਬ ਕੰਮ ਕਰਨਾ ਇੱਦਾਂ ਦਾ, ਜੇ ਹੁਣ ਕੰਪਨੀਆਂ ਨੇ ਉਹਦਾ ਬਹੁਤ ਪੈਸਾ ਸਿੱਟ ਕੇ ਮਤਲਬ ਮਾਰਕੀਟ 'ਚ ਫੈਲ ਜਾਂਦੀਆਂ ਨੇ, ਪਰ ਆਪਣੇ ਜਿਹੜੇ ਪਿੰਡ 'ਚੋਂ ਉੱਠ ਕੇ ਮਾਰਕੀਟ 'ਚ ਆਉਣਾ ਬਹੁਤ ਔਖੀ ਗੱਲ ਹੁੰਦੀ ਹੈ।
ਬਿਲਕੁਲ।
ਮੈਨੂੰ
ਬਾਕੀ ਇੱਕ ਹੋਰ ਵੀ ਸਮੱਸਿਆ ਹੁੰਦੀ ਹੈ, ਜਿਵੇਂ ਤੁਸੀਂ ਆਪਣਾ ਪ੍ਰੋਡਕਟ ਬਣਾਇਆ, ਫਿਰ ਉਹਨੂੰ ਇਹ ਹੁੰਦਾ ਕਿ ਇਹਨੂੰ ਲੈ ਕੇ ਕਿੱਥੇ ਜਾਈਏ, ਕਿੱਥੇ ਵੇਚੀਏ, ਕੌਣ ਖਰੀਦੂਗਾ?
ਹਾਂ, ਉਹ ਮੈਨੂੰ ਦਿੱਕਤਾਂ ਆਈਆਂ ਮਾਰਕੀਟਿੰਗ ਦੀ। ਦੇਖੋ, ਮੈਂ ਕਿਸੇ ਦੁਕਾਨ ਤੇ ਸੇਲ ਕਰਨ ਗਿਆ, ਇਹ ਜਿਵੇਂ ਮਤਲਬ ਕੋਧਰਾ ਵਗੈਰਾ ਕੰਗਣੀ ਹੈ ਨਾ, ਉਹ ਸੇਲ ਵਾਲਾ ਜਿਵੇਂ ਹੁਣ ਆਪ ਉਹਨੇ ਆਪਦੇ ਹਿਸਾਬ ਨਾਲ ਰੱਖਣਾ ਹੁੰਦਾ ਦੁਕਾਨ ਵਾਲਿਆਂ ਨੇ, ਠੀਕ ਹੈ, ਮੈਨੂੰ ਨਹੀਂ ਮਨਜ਼ੂਰ ਸੀ ਉੱਥੇ। ਫਿਰ ਮੈਨੂੰ ਇਹ ਹੋਇਆ ਵੀ ਯਾਰ ਆਪਾਂ ਆਪਦੇ ਕਿਤੇ ਵੀ ਆਪਾਂ ਆਪਦਾ ਮਤਲਬ ਸਟਾਲ ਲਾਈਏ ਜਾਂ ਆਪਦੇ ਆਪਦੇ ਬ੍ਰਾਂਡਿੰਗ ਹੇਠ ਵੇਚੀਏ। ਫਿਰ ਮੈਨੂੰ ਮਤਲਬ ਖੇਤੀਬਾੜੀ ਮੇਲਿਆਂ ਨੇ ਮੈਨੂੰ ਬਹੁਤ ਜ਼ਿਆਦਾ ਉਹ ਤੋਂ ਸਹਾਇਤਾ ਮਿਲੀ। ਮੈਨੂੰ ਕੇ ਵੀ ਕੇ ਸਾਡੇ ਮਾਨਸਾ ਹੈ, ਉਹਨਾਂ ਬਹੁਤ ਸਹਾਇਤਾ ਦਿੱਤੀ, ਮਤਲਬ ਜਿੱਥੇ ਮੇਲਾ ਲੱਗਦਾ ਖੇਤੀਬਾੜੀ ਦਾ ਮੈਨੂੰ ਉੱਥੇ ਸਟਾਲ ਦਿੰਦੇ, ਉਹ ਪ੍ਰੋਵਾਈਡ ਕਰਦੇ ਨਾ, ਫ੍ਰੀ ਲੱਗਦੀ, ਫ੍ਰੀ ਆਫ ਕਾਸਟ। ਤੇ ਉੱਥੋਂ ਮੈਂ ਫਿਰ ਜਿਵੇਂ ਕਿਲੋ ਕਿਲੋ ਦੀ ਪੈਕਿੰਗ, ਬਿਸਕੁਟਾਂ ਦੀਆਂ ਪੈਕਿੰਗਾਂ ਅਲੱਗ ਪੰਜ ਪੰਜ ਸੌ ਗ੍ਰਾਮ 'ਚ, ਠੀਕ ਹੈ, ਮੂੰਗੀ ਵਗੈਰਾ ਜਿੰਨੀ ਹਲਦੀ ਕੋਈ ਮਾੜਾ ਮੋਟਾ ਮੈਂ ਹੋਰ ਬੀਜਣ ਲੱਗ ਗਿਆ। ਪਹਿਲਾਂ ਮੈਂ ਇੱਕ ਤੋਂ ਹੀ ਚੱਲਿਆ ਸੀ, ਫਿਰ ਮੈਂ ਅੱਠ ਦਸ ਮਤਲਬ ਪ੍ਰੋਡਕਟ ਆਪਾਂ ਇਕੱਠੇ ਕਰ ਲਏ, ਕਿਉਂਕਿ ਟੇਬਲ ਤੇ ਹੁਣ ਇਹ ਤਾਂ ਇਹ ਨਹੀਂ ਇਕੱਲੇ ਬਿਸਕੁਟ ਹੀ ਵੇਚਾਂਗੇ, ਆਪਾਂ ਨੂੰ ਦਸ ਬਾਰਾਂ ਪ੍ਰੋਡਕਟ ਚਾਹੀਦੇ ਚਾਹੀਦੇ ਹੁੰਦੇ, ਚੈਨ ਬਣਾਉਣੀ ਪਊਗੀ, ਠੀਕ ਹੈ। ਫਿਰ ਇੱਦਾਂ ਮੇਰਾ ਚੱਲਦਾ ਗਿਆ ਬਾਈ ਜੀ, ਹੁਣ ਅੱਗੇ ਮਤਲਬ ਤੁਹਾਡੇ ਸਾਹਮਣੇ ਹੀ ਹੈ ਜਿਹੜਾ।
ਤੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਆ ਜਦੋਂ ਤੁਸੀਂ ਆਪਣਾ ਇੱਕ ਪ੍ਰੋਡਕਟ, ਆਪਣੇ ਕੀ ਨਾਮ ਰੱਖਿਆ ਜੀ ਤੁਸੀਂ ਇਹਦਾ, ਤੁਸੀਂ ਉਹ ਵੀ ਸਾਨੂੰ ਦਿਖਾਓ ਹਨਾ।
ਆਹ ਦੇਖੋ, ਜਿਵੇਂ ਬਿਸਕੁਟ ਹੋ ਗਏ ਆਪਣੇ, ਸਭ ਤੋਂ ਜਿਹੜੀ ਅੰਤਰਰਾਸ਼ਟਰੀ ਪੱਧਰ ਤੇ ਆਪਾਂ ਨੂੰ ਪਛਾਣ ਦਵਾਈ ਹੈ ਨਾ ਰਾਗੀ ਦੇ ਕੋਧਰੇ ਨੇ। ਪਿੰਡ ਦੇ ਨਾਮ ਦੀ ਬ੍ਰਾਂਡ ਆਪਾਂ ਰੱਖਿਆ ਹੈਗਾ, ਕੋਈ ਆਪਾਂ ਘਰ ਦੇ ਨਾਮ ਤੇ ਨਹੀਂ, ਕੋਈ ਆਪਦੇ ਗੋਤ ਦੇ ਨਾਮ ਤੇ ਨਹੀਂ ਰੱਖਿਆ। ਹੁਣ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਭਾਈ। ਤੇ ਦੂਸਰਾ ਫਿਰ ਇਹ ਨਮਕੀਨ ਤੇ ਮਿੱਠੇ ਦੋ ਤਰ੍ਹਾਂ ਦੇ ਆ ਗਏ। ਫਿਰ ਆਪਣੇ ਕੋਲ ਓਟਸ ਦੇ, ਠੀਕ ਹੈ ਜੀ, ਇਹ ਮਲਟੀਗ੍ਰੇਨ ਦੇ, ਤੇ ਇੱਕ ਬਾਂਸੀ ਗੋਲਡ ਕਣਕ ਦੇ, ਉਹ ਅੱਜ ਖਤਮ ਹੋ ਗਏ, ਪਹਿਲੇ 'ਚ ਹੋ ਗਏ ਖਤਮ। ਤੇ ਬਾਕੀ ਇਹਨਾਂ ਦੇ ਜਿਵੇਂ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਬਈ, ਕਿਉਂ ਜੀ ਜਿਹੜੇ ਨੂੰ ਪਤਾ ਹੈ ਲੋਕਾਂ ਨੂੰ ਇਹਨਾਂ ਬਾਰੇ ਵੀ ਇਹਨਾਂ ਦੇ ਇਹਨਾਂ ਦੇ ਕੀ ਫਾਇਦੇ ਨੇਗੇ ਮੂਲ ਅਨਾਜਾਂ ਦੇ।
ਮੈਂ ਉੱਥੇ ਹੀ ਆਉਣਾ ਚਾਹੁੰਦਾ ਸੀ ਕਿ ਜਿਵੇਂ ਅੱਜ ਕੱਲ ਜਿਹੜੀਆਂ ਬਿਮਾਰੀਆਂ ਨੇ, ਕਈਆਂ ਨੂੰ ਡਾਕਟਰ ਕਣਕ ਖਾਣ ਤੋਂ ਕਹਿੰਦੇ ਨੇ ਜੀ ਤੁਸੀਂ ਕਣਕ ਤੋਂ ਅਲਰਜੀ ਆ, ਕਣਕ ਨਹੀਂ ਖਾਣੀ, ਤੇ ਫਿਰ ਉਹਨਾਂ ਲਈ ਉਹ ਲੋਕ ਬੜੇ ਆਉਂਦੇ ਹੋਣਗੇ ਤੁਹਾਡੇ ਕੋਲ?
ਹਾਂ ਬਾਈ, ਮੇਰੇ ਕੋਲ ਗਲੂਟਨ ਫਰੀ ਫ੍ਰੀ ਚ ਵੀ ਪਏ ਨੇਗੇ ਤੇ ਸਾਰੇ ਤਰ੍ਹਾਂ ਦੇ ਪਏ ਨੇ, ਜੇ ਜਿਹੜਾ ਦਾ ਕੋਈ ਮੰਗਦਾ। ਹੁਣ ਜ਼ਿਆਦਾਤਰ ਤਕਰੀਬਨ ਨਾ ਤੀਹ ਤੋਂ ਚਾਲੀ ਪਰਸੈਂਟ ਲੋਕ ਗਲੂਟਨ ਫਰੀ ਮੰਗਦੇ ਨੇ, ਕਿ ਉਹਨਾਂ ਨੂੰ ਪਤਾ ਲੱਗ ਗਿਆ, ਡਾਕਟਰ ਵੀ ਰਿਕਮੈਂਡ ਕਰਦੇ ਨੇ। ਦੂਜਾ ਨੰਬਰ ਇਹ ਹੈ, ਲੋਕਾਂ ਨੂੰ ਜਾਗਰੂਕ ਵੀ ਹੋ ਗਏ ਲੋਕ ਇਹ ਚੀਜ਼ਾਂ ਦੇ ਵੀ ਆਪਾਂ ਜਿੰਨਾ ਮੈਦਾ ਘੱਟ ਤੋਂ ਘੱਟ ਅੰਦਰ ਲਿਜਾਵਾਂਗੇ ਆਪਦਾ, ਉਨੀ ਆਪਾਂ ਠੀਕ ਰਹਾਂਗੇ।
ਜਿਹੜਾ ਜੇ ਆਪਣੀ ਸਿਹਤ ਠੀਕ ਆ, ਆਪਾਂ ਸਹੀ ਆਂਗੇ, ਠੀਕ ਹੈ ਨਾ?
ਬਿਲਕੁਲ ਬਿਲਕੁਲ। ਹੂੰ
ਆਪਾਂ ਨੂੰ ਜਿੰਨਾ ਮਰਜ਼ੀ ਕੁਛ ਖਾਈ ਜਾਈਏ, ਜੇ ਆਪਣੇ ਆਪਣੇ ਅੰਦਰ ਮੈਦਾ ਚਲਾ ਗਿਆ, ਮੈਦਾ ਆਪਣੇ ਸਭ ਤੋਂ ਜ਼ਿਆਦਾ ਨੁਕਸਾਨ ਅੱਜ ਦੇ ਟਾਈਮ 'ਚ ਮੈਦਾ ਕਰਦਾ।
ਬਿਲਕੁਲ। ਹੂੰ ਬਾਈ, ਸੰਤੁਸ਼ਟ ਹੋ ਆਪਣਾ ਕੰਮ ਕਰਕੇ, ਆਪਣਾ ਬ੍ਰਾਂਡ ਲਾਂਚ ਕਰਕੇ?
ਹਾਂ ਵੀ ਪੂਰਾ ਸੰਤੁਸ਼ਟ ਆ ਬਾਈ ਮੈਂ, ਪਰ ਮੇਰੇ ਹਜੇ ਜਿਵੇਂ ਕਹਿ ਦਿੰਦੇ ਆਪਾਂ ਸ਼ੁਰੂਆਤ ਹੈ, ਹਨਾ।
ਹੂੰ
ਤਿੰਨ ਸਾਲ ਤੋਂ ਮੈਂ ਤਕਰੀਬਨ ਚਾਰ ਸਾਲ ਤੋਂ ਲੱਗਿਆ ਹੋਇਆ ਤੇ ਹਲੇ ਮੈਂ ਇਹਨੂੰ ਇਹ ਨਹੀਂ ਕਹਿ ਸਕਦਾ ਮੈਂ ਮਤਲਬ ਪਹੁੰਚ ਗਿਆ ਨਿਸ਼ਾਨੇ ਤੇ, ਹਨਾ, ਜਾਂ ਜਿੱਥੇ ਵੀ ਮੈਂ ਮਤਲਬ ਚਾਹੁੰਦਾ ਵੀ ਮੈਂ ਮੇਰਾ ਇਹਦਾ
ਨਿਸ਼ਾਨਾ ਕੀ ਹੈ, ਕਿੱਥੇ ਪਹੁੰਚਣਾ ਚਾਹੁੰਦੇ ਹੋ?
ਨਿਸ਼ਾਨਾ ਬਾਈ ਇਹ ਹੈ ਵੀ ਇਹ ਜਿਹੜੇ ਆਪਣੇ ਜਿਹੜੇ ਸਾਰੇ ਪੰਜਾਬੀ ਨੇ, ਇਹ ਜਾਗਰੂਕ ਹੋਣ, ਚੰਗਾ ਖਾਓ, ਚੰਗਾ ਖਵਾਓ, ਠੀਕ ਹੈ। ਹੁਣ ਜਿਵੇਂ ਕੀ ਹੁੰਦਾ ਹੈਗਾ, ਮੰਨ ਲਓ ਇੱਕ ਔਰਗੈਨਿਕ ਜਾਂ ਕੁਦਰਤੀ ਖੇਤੀ ਨਾਂ ਦੇ ਹੇਠ ਨਾ ਬਹੁਤ ਵੱਡਾ ਧੰਦਾ ਚੱਲ ਪਿਆ, ਹਰੇਕ ਤੀਜਾ ਬੰਦਾ ਕਹਿਣ ਲੱਗ ਜਾਂਦਾ ਮੈਂ ਔਰਗੈਨਿਕ ਖੇਤੀ ਕਰਦਾ ਜਾਂ ਕੁਦਰਤੀ ਖੇਤੀ ਕਰਦਾ, ਪਰ ਨਹੀਂ, ਉਹ ਇਹ ਕੁਛ ਨਹੀਂ, ਉਹ ਨੌਲੇਜ ਹਰੇਕ ਨੂੰ ਹੁੰਦੀ ਨਹੀਂ ਇਹ ਚੀਜ਼ ਦੀ, ਹਨਾ।
ਹੂੰ ਹੂੰ
ਉਹ ਚੀਜ਼ 'ਚ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ। ਤੇ ਇਹ ਹੁਣ ਆਪਣੇ ਐਂ ਲਾ ਲਓ ਬਾਰਾਂ ਹਜ਼ਾਰ, ਤਕਰੀਬਨ ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡ ਹੈਗਾ ਸਾਰਾ, ਦੋ ਢਾਈ ਸੌ ਕਿਸਾਨ ਆ ਜਿਹੜਾ ਕੁਦਰਤੀ ਖੇਤੀ ਕਰਦਾ ਹੈਗਾ।
ਹੂੰ ਹੂੰ
ਵੀ ਜੇ ਘੱਟ ਤੋਂ ਘੱਟ ਬਾਰਾਂ ਤੋਂ ਤੇਰਾਂ ਹਜ਼ਾਰ ਕਿਸਾਨ ਕੁਦਰਤੀ ਖੇਤੀ ਕਣੀ ਆਉਣ ਤਾਂ ਵੀ ਇੱਕ ਪਿੰਡ ਨੂੰ ਇੱਕ ਕਿਸਾਨ ਆਉਂਦਾ, ਉਹ ਵੀ ਨਹੀਂ ਪੂਰਾ ਖਵਾ ਸਕਦਾ, ਹਨਾ।
ਉਹ ਵੀ ਨਹੀਂ ਪੂਰਾ, ਬਿਲਕੁਲ।
ਹੁਣ ਜਿਹੜੇ ਕੰਪਨੀਆਂ ਲਈ ਜਾਂਦੀਆਂ ਨੇ ਵੀ ਇਹ ਔਰਗੈਨਿਕ ਹੈ ਕੁਦਰਤੀ, ਉਹ ਕਿੱਥੋਂ ਆਉਂਦਾ? ਇਹ ਬਹੁਤ ਵੱਡਾ ਗੇਮ ਹੈ ਜਿਵੇਂ ਆਪਾਂ ਕਹਿ ਦਈਏ, ਹਨਾ।
ਹੂੰ ਹੂੰ ਹੂੰ
ਉਹ ਲੋਕਾਂ ਨੂੰ ਵੀ ਇਹ ਸੋਚਣਾ ਪਊਗਾ, ਲੋਕਾਂ ਨੂੰ ਸਿੱਧਾ ਲੋਕਾਂ ਨਾਲ ਜੁੜਨਾ ਜਿਹੜੇ ਪੈਦਾ ਕਰਦੇ ਨੇ, ਠੀਕ ਹੈ, ਨਾ ਕਿ ਉਹ ਕੰਪਨੀਆਂ ਰਾਹੀਂ ਜਾਂ ਕਿਤੇ ਹੋਰ ਆਮ ਜਿੱਥੇ ਦੁਕਾਨਾਂ ਤੇ ਲੈ ਕੇ ਬਹਿ ਜਾਂਦਾ ਬੰਦਾ, ਉਹਨਾਂ ਤੇ ਯਕੀਨ ਕਰਨਾ, ਹਨਾ।
ਹੂੰ ਬਿਲਕੁਲ। ਬਈ ਆਮ ਕਿਸਾਨ ਆ ਜਿਹੜਾ, ਉਹ ਫਸਲੀ ਚੱਕਰ ਦੇ ਵਿੱਚ ਫਸਿਆ ਹੋਇਆ, ਕਣਕ ਜੀਰੀ ਕਣਕ ਜੀਰੀ, ਉਹਨਾਂ ਲਈ ਕੁਝ ਕਹਿਣਾ ਚਾਹੁੰਦੇ ਹੋ ਕਿ ਇਹਦੇ ਵਿੱਚੋਂ ਇਕੱਲਾ ਇਹ ਤਾਂ ਨਹੀਂ ਹੈਗਾ ਕਿ ਤੁਸੀਂ ਆਪਣਾ ਬ੍ਰਾਂਡ ਲਾਂਚ ਕਰਤਾ ਔਰ ਇੱਥੇ ਕੰਮ ਖਤਮ ਹੋ ਗਿਆ, ਕਿ ਤੁਸੀਂ ਉਹਦਾ ਪ੍ਰੋਫਿਟ ਵੀ ਕੁਝ ਆ ਰਿਹਾ, ਕੁਝ ਜੇਬ ਦੇ ਵਿੱਚ ਵੀ ਪੈ ਰਿਹਾ, ਜਾਂ ਘਰ ਫੂਕ ਤਮਾਸ਼ਾ ਹੀ ਆ?
ਹਾਂ, ਪ੍ਰੋਫਿਟ ਵੀਰੇ ਐਂ ਲਾ ਲਓ ਤੁਸੀਂ, ਜੇ ਆਪਾਂ ਕੱਚਾ ਮਾਲ ਵੇਚਦੇ ਹਾਂ, ਜਿਵੇਂ ਸਿੱਧਾ ਆਪਾਂ ਕੋਦਰਾ ਪੈਦਾ ਕਰਕੇ ਸਿੱਧੀ ਵੇਚਣਾ ਢੇਰੀ ਲਾ ਕੇ, ਪਹਿਲੀ ਗੱਲ ਤਾਂ ਵਿਕਦਾ ਨਹੀਂ ਹੈਗਾ, ਵਿਕੂਗਾ ਜਮਾ ਨਗੂਣੀ ਕੀਮਤ ਤੇ ਵਿਕੂਗਾ, ਠੀਕ ਹੈ। ਹੁਣ ਮੈਂ ਇਹਨੂੰ ਦੋ ਤੋਂ ਤਿੰਨ ਗੁਣਾ ਕੀਮਤ ਲੈ ਰਿਹਾ, ਕਿਉਂ? ਮੈਂ ਬ੍ਰਾਂਡਿੰਗ 'ਚ ਆ ਗਿਆ, ਦੂਜਾ ਨੰਬਰ ਪੈਕਿੰਗ 'ਚ ਆ ਗਿਆ, ਤੀਜਾ ਨੰਬਰ ਅੱਗੇ ਕੋਈ ਇਹ ਤੋਂ ਮਤਲਬ ਪ੍ਰੋਡਕਟ ਬਣਾ ਤਿਆਰ ਕਰਤੇ ਚਾਰ ਤੋਂ ਪੰਜ ਤਰ੍ਹਾਂ ਦੇ, ਇਹਦੇ ਕੋਦਰੇ ਦੀਆਂ ਮਤਲਬ ਪਿੰਨੀਆਂ, ਰਾਗੀ ਦੇ ਲੱਡੂ, ਹਨਾ। ਉਹ ਕਈ ਮਤਲਬ ਜੇ ਤੁਸੀਂ ਜਿੰਨੇ ਵੀ ਪ੍ਰੋਡਕਟ ਬਣਾਓਗੇ ਇੱਕ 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 ਜਿਣਸ ਤੋਂ ਮਤਲਬ, ਹਨਾ, ਉਨੇ ਤੁਹਾਨੂੰ ਅੱਗੇ ਪ੍ਰੋਫਿਟ ਹੋਣਾ ਹੈਗਾ।
ਹੂੰ ਹੂੰ ਇਹ ਮਿਲਟਸ ਨੂੰ ਪ੍ਰਮੋਟ ਕਰਨ ਦੇ ਲਈ ਕੇਂਦਰ ਸਰਕਾਰ ਦਾ ਵੀ ਜ਼ੋਰ ਲੱਗਿਆ ਹੈ।
ਹੂੰ
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਵਾਰ-ਵਾਰ ਕਹਿ ਰਹੇ ਨੇ ਕਿ ਤੁਸੀਂ ਮੂਲ ਅਨਾਜਾਂ ਵੱਲ ਪਰਤੋ, ਹਨਾ?
ਹਾਂਜੀ ਹਾਂਜੀ।
ਤੇ ਉਹਨਾਂ ਮੂਲ ਅਨਾਜਾਂ ਵੱਲ ਪਰਤਣ ਦੇ ਲਈ ਜਿਹੜੀਆਂ ਅਜੋਕੇ ਦੌਰ ਦੇ ਵਿੱਚ ਕਿਸਾਨ ਨੂੰ ਨੇ ਜਿਹੜੀਆਂ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਉਹਨਾਂ ਦਿੱਕਤਾਂ ਨੂੰ ਦੂਰ ਕਰਨ ਦੇ ਲਈ ਕੋਈ ਸਰਕਾਰ ਤੋਂ ਵੀ ਮੰਗ ਕਰਦੇ ਹੋ?
ਸਰਕਾਰ ਬਾਈ ਇੱਕ ਤਾਂ ਇਹਨਾਂ ਤੇ ਜਿਵੇਂ ਦੂਜੀਆਂ ਫਸਲਾਂ ਦੇ ਐਮ ਐਸ ਪੀ ਦਿੱਤੀ ਹੈਗੀ, ਐਮ ਐਸ ਪੀ ਦੇਣੀ ਜ਼ਰੂਰੀ ਹੈ। ਤੇ ਦੂਜਾ ਨੰਬਰ ਇਹਨਾਂ ਦੇ ਜਿਵੇਂ ਸਾਰੇ ਮੂਲ ਅਨਾਜ ਆ ਗਏ, ਇਹਨਾਂ ਤੋਂ ਪੋਹਾ, ਪਾਸਤਾ, ਨੂਡਲਸ, ਬਿਸਕੁਟ, ਹਜ਼ਾਰਾਂ ਤਰ੍ਹਾਂ ਦੀਆਂ ਚੀਜ਼ਾਂ ਬਣਾ ਸਕਦੇ ਹਾਂ ਆਪਾਂ ਗਲੂਟਨ ਫ੍ਰੀ, ਠੀਕ ਹੈ। ਜਦੋਂ ਆਪਾਂ ਕਣਕ ਵਾਸਤੇ ਮਤਲਬ ਚੱਕੀਆਂ ਜਾਂ ਹੋਰ ਸਬਸਿਡੀ ਤੇ ਦੇ ਸਕਦੇ ਹਾਂ, ਇਹਨਾਂ ਦੇ ਪ੍ਰੋਸੈਸਿੰਗ ਯੂਨਿਟ ਲਾਉਣ ਵਾਸਤੇ ਸਰਕਾਰ ਪੈਸਾ ਦੇਵੇ, ਠੀਕ ਹੈ।
ਮੈਂ ਮੈਂ ਕੀ ਹਜ਼ਾਰਾਂ ਕਿਸਾਨ ਨੇ ਤਿਆਰ ਬੈਠੇ ਨੇ ਜਿਹੜੇ ਮਤਲਬ ਇਹ ਕੰਮ ਕਰਨ ਨੂੰ ਫਿਰ ਹਾਂ, ਪਰ ਇੰਨਾ ਪੂੰਜੀ ਵਗੈਰਾ ਉਹ ਲਾਉਣੀ ਬਹੁਤ ਔਖੀ ਆ ਆਪ ਤੋਂ ਹਨਾ।
ਕਰਨਾ ਚਾਹੁੰਦੇ ਨੇ, ਪਰ ਉਹਨਾਂ ਲਈ ਕੋਈ ਹੂੰ ਹੂੰ ਹੂੰ
ਸਰਕਾਰ ਨੂੰ ਸਬਸਿਡੀਆਂ ਦੇਵੇ ਜਾਂ ਉਹਨਾਂ ਨੂੰ ਉਹ ਉਤਸ਼ਾਹਤ ਕਰੇ ਹਨਾ ਖੇਤੀ ਨੂੰ, ਇਹ ਇਹ ਖੇਤੀ ਨੂੰ, ਤੇ ਫੇਰ ਹੀ ਇਹ ਅ, ਰਲ ਕੇ ਚੱਲ ਸਕਦਾ, ਇਕੱਲਾ ਕੁਛ ਨਹੀਂ ਕਰ ਸਕਦਾ ਕੋਈ ਬਿਨਾਂ ਸਰਕਾਰ।
ਹੂੰ ਜਿਹੜੇ ਨੌਜਵਾਨ Punjab ਦੀ ਉਪਜਾਊ ਧਰਤੀ ਨੂੰ ਛੱਡ ਕੇ, ਆਪਣੀ ਮਿੱਟੀ ਨੂੰ ਛੱਡ ਕੇ ਵਿਦੇਸ਼ਾਂ ਵੱਲ ਜਾ ਰਹੇ ਨੇ, ਉਹ ਕਹਿੰਦੇ ਜੀ ਰੋਜ਼ਗਾਰ ਨਹੀਂ ਹੈਗਾ Punjab ਦੇ ਵਿੱਚ, ਉਹਨਾਂ ਲਈ ਕੁਝ ਕਹਿਣਾ ਚਾਹੁੰਦੇ ਹੋ ਕਿ ਰੋਜ਼ਗਾਰ ਦੇ ਅਨੇਕਾਂ ਮੌਕੇ ਨੇ, ਪੈਦਾ ਵੀ ਕੀਤੇ ਜਾ ਸਕਦੇ ਨੇ, ਜਿਵੇਂ ਤੁਸੀਂ ਆਪਣਾ ਬ੍ਰਾਂਡ ਲਾਂਚ ਕੀਤਾ?
ਹਾਂਜੀ, ਰੁਜ਼ਗਾਰ ਦੇ ਬਾਈ ਜੀ ਅਨੇਕਾਂ ਮੌਕੇ ਨੇ।
ਹੂੰ ਹੂੰ
ਕੁਛ ਇਹ 'ਚ ਹੁੰਦਾ ਸਰਕਾਰਾਂ ਦਾ ਵੀ ਹੱਥ ਹੁੰਦਾ ਹੈਗਾ ਹਨਾ, ਵੀ ਉਹ ਥੋੜ੍ਹਾ ਜਿਹਾ ਦਿੱਕਤਾਂ ਵੀ ਜਿਵੇਂ ਕੋਈ ਮੰਨ ਲਓ ਮੈਂ ਕੋਈ ਪ੍ਰੋਜੈਕਟ ਲਾਉਣਾ, ਮੈਨੂੰ ਇਹ ਨਹੀਂ ਹੈਗਾ ਵੀ ਮੈਂ ਇੱਕ ਮਹੀਨੇ 'ਚ ਉਹਨੂੰ ਪ੍ਰੋਜੈਕਟ ਨੂੰ ਲਾ ਲਊ, ਬਹੁਤ ਜ਼ਿਆਦਾ ਮਤਲਬ ਉਹਨਾਂ ਤੋਂ ਟੱਪਣਾ ਪੈਂਦਾ ਸਕਰੀਨਾਂ 'ਚ ਮੈਨੂੰ ਹਨਾ, ਵੀ ਇਹ ਥੋੜ੍ਹਾ ਜਿਹਾ ਝੰਜਟ ਵਾਲਾ ਜ਼ਿਆਦਾ ਕੰਮ ਹੈ ਜਿਹੜਾ ਸਰਕਾਰ ਤੋਂ ਪੈਸਾ ਲਾ ਕੇ ਕੋਈ ਯੂਨਿਟ ਖੜ੍ਹਾ ਕਰਨਾ।
ਹੂੰ ਹੂੰ ਹੂੰ
ਜਿਹੜੇ ਇਹ ਯੂਨਿਟ ਬਹੁਤ ਵੱਡੇ ਹੁੰਦੇ ਨੇ, ਇਹ ਇਕੱਲੇ ਬੰਦੇ ਦੇ ਜਾਂ ਮਤਲਬ ਸਰਕਾਰ ਤੋਂ ਬਿਨਾਂ ਬੰਦਾ ਨਹੀਂ ਲਾ ਸਕਦਾ।
ਹੂੰ
ਉਹ ਥੋੜ੍ਹੇ ਜਿਹੇ ਜਿਹੜੇ ਉਹ ਸ਼ਰਤਾਂ ਨੇ ਨਰਮ ਕਰਨੀਆਂ ਚਾਹੀਦੀਆਂ ਨੇ। ਉਹ ਲੋਕ ਜਿਹੜੇ ਮੁੰਡੇ ਬਾਹਰ ਗਏ ਹੋਏ ਨੇ ਦੋ ਦੋ ਤਿੰਨ ਤਿੰਨ ਸਾਲਾਂ ਦੇ, ਮੈਨੂੰ ਬਈ ਰੋਜ਼ ਦੇ ਇੱਕ ਇੱਕ ਦੋ ਦੋ ਫੋਨ ਰੋਜ਼ ਆਉਂਦੇ ਨੇ, ਜ਼ਿਆਦਾ ਵੀ ਆਉਂਦੇ ਨੇ, ਵੈਸੇ ਮੈਂ ਘੱਟ ਦੱਸਿਆ ਹੈਗਾ ਹਨਾ, ਵੀ ਬਾਈ ਜੀ ਅਸੀਂ ਆ ਕੇ ਇੱਧਰ ਕੰਮ ਤੋਰਨਾ, ਇੱਦਾਂ ਹੀ ਕੁਛ ਕੀ ਕਰਨਾ।
ਹੂੰ ਹੂੰ
ਮੈਂ ਪਹਿਲਾਂ ਉਹਨਾਂ ਨੂੰ ਇਹੀ ਕਹਿਣਾ ਭਾਈ ਪੈਸਾ ਕਮਾਉਣ ਗਏ ਹੋ, ਪਹਿਲਾਂ ਪੈਸਾ ਕਮਾਓ, ਕਮਾ ਕੇ ਤੁਸੀਂ ਇੱਥੇ ਪਹਿਲਾਂ ਇੱਥੇ ਵਾਸਤੇ ਗਰਾਊਂਡ ਤਿਆਰ ਕਰੋ।
ਹੂੰ ਹੂੰ
ਇਹ ਨਹੀਂ ਆ ਕੇ ਤੁਸੀਂ ਸਿੱਧਾ ਇੱਥੇ ਖੇਤ 'ਚ ਖੜ੍ਹ ਜਾਓਗੇ, ਨਾ ਇੱਥੇ ਕੁਛ ਹੋਣਾ ਨਾ ਤੁਸੀਂ ਕੁਛ ਉੱਥੇ ਕਰਕੇ ਆਓ, ਪੈਸਾ ਘਰਦਿਆਂ ਦਾ ਖਰਾਬ ਕਰ।
ਬਿਲਕੁਲ।
ਪਹਿਲਾਂ ਉਹ ਪੈਸੇ ਪੂਰੇ ਕਰ ਲਓ ਆਪਦੇ, ਇੱਥੇ ਤੁਸੀਂ ਜਿਹੜਾ ਆਪਦਾ ਸਟੈਂਡ ਸਟੈਂਡ ਕਰਨਾ ਕੋਈ ਵੀ ਕੰਮ, ਉਹਦੇ ਵਾਸਤੇ ਤੁਸੀਂ ਕਾਮਯਾਬ ਹੋ ਫੇਰ ਹੋ ਸਕਦੇ ਹੋ।
ਅੱਜ ਤੁਸੀਂ ਬਾਈ ਫੁੱਲਾਂ ਦੇ ਮੇਲੇ ਤੇ ਇੱਥੇ ਪਹੁੰਚੇ ਹੋ ਬਠਿੰਡੇ, ਕਿੰਨਾ ਕੁ ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ ਲੋਕਾਂ ਦਾ?
ਰਿਸਪੌਂਸ ਬਾਈ ਬਹੁਤ ਜ਼ਿਆਦਾ, ਉਮੀਦ ਤੋਂ ਦੁੱਗਣਾ ਕਹਿ ਸਕਦੇ ਹਾਂ ਆਪਾਂ ਵੀ ਲੋਕਾਂ ਨੇ। ਜਿਵੇਂ ਤੁਸੀਂ ਲਾ ਲਓ, ਮੈਂ ਨਾ ਗੱਡੀ ਭਰ ਕੇ ਲਿਆਇਆ ਸੀ ਹਨਾ, ਤੇ ਬਸ ਆਹ ਥੋੜ੍ਹੀ ਰਹਿ ਗਿਆ ਸਮਾਨ ਹਨਾ। ਤੇ ਇਹ ਚੰਗੇ ਬਈ ਇਹ ਚੰਗਾ ਆਪਾਂ ਜੇ ਵੇਚਦੇ ਆ ਨਾ, ਇਹਦਾ ਮੁੱਲ ਪੈਣਾ ਹੀ ਪੈਣਾ ਹੈਗਾ।
ਬਿਲਕੁਲ।
ਆਹ ਟੇਬਲ 'ਤੇ ਧਰ ਕੇ ਆਪਾਂ ਦੋ ਵਾਰੀ ਚਾਰ ਵਾਰੀ ਮਾੜਾ ਵੇਚ ਦਾਂਗੇ। ਇਹ ਇਹ ਤਕਰੀਬਨ ਹੁਣ ਜੇ ਬਠਿੰਡੇ 'ਚ ਮੇਰਾ ਇਹ ਮੇਰੇ ਖਿਆਲ ਚੌਦਵਾਂ ਜਾਂ ਪੰਦਰਵਾਂ ਮੇਲਾ ਹੈਗਾ ਦੋ ਸਾਲਾਂ 'ਚ ਹਨਾ।
ਹੂੰ ਹੂੰ
ਤੇ ਲੁਧਿਆਣੇ ਪੀ ਏ ਯੂ ਨਾਲ ਜੁੜਿਆ ਹੋਇਆ ਮੈਂ, ਉੱਥੇ ਮੈਂ ਜਿਹੜੇ ਜਿਹੜੇ ਮਤਲਬ ਆਪਣੇ ਕੋਰਸ ਵਗੈਰਾ ਕੀਤੇ ਨੇ ਉੱਥੇ ਬਈ ਜੀ।
ਹੂੰ ਠੀਕ ਹੈ।
ਤੇ ਸਾਰੇ ਜਿਹੜੇ ਆਪਣਾ ਖੇਤੀਬਾੜੀ ਮੇਲੇ ਲੱਗਦੇ ਨੇ, ਫਿਰ ਟ੍ਰੇਡ ਫੇਅਰ ਮੇਲੇ ਲੱਗਦੇ ਨੇ, ਪੁਸਤਕ ਮੇਲੇ ਲੱਗਦੇ ਨੇ, ਸਾਰੇ ਆਪਾਂ ਸਟਾਲਾਂ ਲਾਉਂਦੇ ਹਾਂ। ਆਪ ਆਪਾਂ ਨੂੰ ਫੋਨ ਕਰਦੇ ਨੇ ਵੀ ਤੁਸੀਂ ਇੱਥੇ ਲਾਓ ਤਾਂ ਵਧੀਆ ਰਹੂਗਾ।
ਹੂੰ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ। ਬਾਈ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ, ਆਪਾਂ ਇਹਨਾਂ ਦਾ ਨੰਬਰ ਵੀ ਪੁੱਛਦੇ ਹਾਂ। ਬਾਈ ਆਪਣਾ ਨੰਬਰ ਬੋਲਣਾ ਚਾਹੁੰਦੇ ਹੋ?
ਹਾਂ ਬਾਈ ਜੀ, ਮੈਂ ਦੋ ਗੱਲਾਂ ਰਹਿ ਗਈਆਂ ਸੀਗੀਆਂ, ਸੌਰੀ।
ਹੂੰ ਹੂੰ
ਤੇ ਇੱਕ ਤਾਂ ਇਹਦੀ ਨਾ ਇਹ ਜਿਹੜੀ ਰਾਗੀ, ਕੋਧਰਾ, ਕੰਗਣੀ ਸਾਰੇ ਮੂਲ ਅਨਾਜ ਨੇ ਇਹਨਾਂ ਦੀ ਖੇਤੀ ਵੀ ਮਤਲਬ ਜੇ ਕੋਈ ਕਰਨਾ ਚਾਹੇ, ਮੇਰੇ ਕੋਲੇ ਪਨੀਰੀ ਵੀ ਮਿਲਦੀ ਹੈ, ਬੀਜ ਵੀ ਮਿਲਦਾ ਹੈਗਾ।
ਹੂੰ ਹੂੰ ਠੀਕ ਹੈ ਜੀ।
ਹੁਣ ਮਈ ਤੋਂ ਸ਼ੁਰੂ ਹੋਊਗਾ, ਮਈ 'ਚ ਬੀਜ ਸਕਦੇ ਆ ਜਾਂ ਜੂਨ ਤੋਂ ਇਹਨੂੰ, ਠੀਕ ਹੈ।
ਹੂੰ ਹੂੰ
ਪਨੀਰ ਤੇ ਪਨੀਰੀ ਦੇ ਦੋਨੇ ਬੀਜ ਮਿਲ ਜਾਣਗੇ ਆਪਾਂ ਨੂੰ, ਕੋਈ ਕਿਸੇ ਵੀ ਤਰ੍ਹਾਂ ਦਾ ਲੈਣਾ ਹੈਗਾ, ਕਿਸੇ ਵੀ ਤਰ੍ਹਾਂ ਦੇ ਕਿਸੇ ਨੇ ਜਾਣਕਾਰੀ ਵੀ ਲੈਣੀ ਹੈ ਤਾਂ ਮੈਂ ਨੰਬਰ ਵੀ ਦੇ ਦਿੰਦਾ ਆਪਦਾ, ਚੁਰਾਨਵੇਂ ਇੱਕ ਤਿਹੱਤਰ ਪੰਤਾਲੀ ਦੋ ਛਿਆਹਠ, nine four one seven three four five two double six by.
ਹੂੰ ਬਿਲਕੁਲ। ਹੂੰ Thank you ਵੀਰੇ।
Thank you.
ਸੋ ਵੀਰ ਨੇ ਆਪਣਾ ਨੰਬਰ ਵੀ ਦਿੱਤਾ, ਜੇ ਕਿਸੇ ਨੇ ਇਹਨਾਂ ਤੋਂ ਕੋਈ ਜਾਣਕਾਰੀ ਲੈਣੀ ਹੋਵੇ, ਜਾਣਕਾਰੀ ਲਈ ਵੀ ਇਹ ਹਮੇਸ਼ਾ ਅਵੇਲੇਬਲ ਰਹਿਣਗੇ। ਸੋ ਕੈਮਰਾਮੈਨ ਸੁਰਵੀਰ ਦੇ ਨਾਲ bathinda ਤੋਂ AB Punjab Tv ਲਈ ਸੁਖਵਿੰਦਰ ਸਿੰਘ ਅਟਵਾਲ। Thank you.